ਫਗਵਾੜਾ ਦੇ ਹੁਸਿ਼ਆਰਪੁਰ ਰੋਡ ਤੇ ਦੇਰ ਰਾਤ ਟਰੈਕਟਰ ਟਰਾਲੀ, ਈ ਰਿਕਸ਼ਾ ਅਤੇ ਕਾਰ ਦਰਮਿਆਨ ਵਾਪਰੇ ਹਾਦਸੇ ਵਿੱਚ ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ 'ਚ ਇੱਕ ਡੇਢ ਸਾਲ ਦਾ ਬੱਚਾ ਵੀ ਸ਼ਾਮਲ ਸੀ, ਜਦਕਿ ਇੱਕ ਵਿਅਕਤੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੈ। ਤਸਵੀਰਾਂ ਬੇਹੱਦ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਹਨ। ਹਾਦਸਾ ਇੰਨਾ ਭਿਆਨਕ ਸੀ ਕਿ ਟਰਾਲੀ ਪਲਟ ਕੇ ਈ ਰਿਕਸ਼ਾ ਉੱਪਰ ਆ ਡਿੱਗੀ ਤੇ ਈ ਰਿਕਸ਼ਾ ਬੁਰੀ ਤਰ੍ਹਾਂ ਨਾਲ ਹੇਠਾਂ ਦਬ ਗਿਆ। ਇੱਥੇ ਦੱਸ ਦਈਏ ਕਿ ਮ੍ਰਿਤਕ ਈ ਰਿਕਸ਼ਾ ਵਿੱਚ ਸਵਾਰ ਸਨ, ਜਿਨ੍ਹਾਂ ਨੂੰ ਬੜੀ ਹੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ। ਹਾਦਸੇ ਤੋਂ ਬਾਅਦ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਉਧਰ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਹਸਪਤਾਲ ਵਿਖੇ ਕੁੱਲ ਚਾਰ ਮਰੀਜ਼ ਆਏ ਸਨ, ਜਿਨ੍ਹਾਂ ਵਿੱਚੋਂ ਤਿੰਨ ਦੀ ਮੌਕੇ ਤੇ ਮੌਤ ਹੋ ਚੁੱਕੀ ਸੀ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਸੀ, ਜਿਸ ਨੂੰ ਇਲਾਜ ਲਈ ਜਲੰਧਰ ਵਿਖੇ ਰੈਫਰ ਕੀਤਾ ਗਿਆ ਹੈ।
ਹਾਂਜੀ ਸਰ, ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ।
ਹਾਂਜੀ, ਨੀਅਰ ਰੋਮੀ ਢਾਬਾ, ਹੁਸ਼ਿਆਰਪੁਰ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ। ਚਾਰ ਸਾਡੇ ਕੋਲ ਇੱਕ ਸੌ ਅੱਠ ਤੇ ਚਾਰ ਮਰੀਜ਼ ਲੈ ਕੇ ਆਏ ਸੀ। ਤਿੰਨ ਉਹਦੇ ਵਿੱਚੋਂ ਬਰੋਡ ਡੈਡ ਸੀ, ਕ੍ਰਸ਼ ਇੰਜਰੀ ਹੋਈ ਸੀ ਉਹਨਾਂ ਦੇ। ਉਹ ਆਯਾਂਸ਼ ਇੱਕ ਡੇਢ ਸਾਲ ਦਾ ਬੱਚਾ ਸੀ, ਸੁਨੀਤਾ ਤੇ ਪੱਪੂ। ਇੱਕ ਸੰ ਅਹ ਸੰਜੀਵ ਸੰਜੀਵ ਯਾਦਵ ਪੇਸ਼ੈਂਟ ਸੀ, ਉਹ ਉਹ ਠੀਕ ਸੀ, ਥੋੜ੍ਹੀ ਕ੍ਰਸ਼ ਇੰਜਰੀ ਸੀ ਉਹਦੇ ਰਾਈਟ ਆਰਮ ਤੇ ਤੇ ਹੋਰ ਥੋੜ੍ਹੀਆਂ ਮਾਈਨਰ ਇੰਜਰੀ ਸੀਗੀਆਂ, ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪੀਟਲ।
ਅਤੇ ਸਰ, ਰੈਫਰ ਕਿੱਥੇ ਕੀਤਾ ਸਰ?
ਜਲੰਧਰ district hospital.
ਹਾਂਜੀ ਸਰ, ਇੱਕ ਰੋਮੀ ਢਾਬਾ ਦੇਰ ਰਾਤ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਸਰ, ਕਰੀਬ ਸਾਢੇ ਬਾਰਾਂ ਵਜੇ ਸਾਨੂੰ ਇਤਲਾਹ ਮਿਲੀ ਕਿ ਰੋਮੀ ਢਾਬੇ ਦੇ ਨਜ਼ਦੀਕ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟਰੈਕਟਰ ਟਰਾਲੀ ਦਾ। ਉੱਥੇ ਅਸੀਂ ਮੈਂ ਮੌਕੇ 'ਤੇ ਪਹੁੰਚਿਆ ਸਮੇਤ ਪੁਲਿਸ ਪਾਰਟੀ ਤੇ ਦੇਖਿਆ ਕਿ ਉੱਥੇ ਕਾਰ ਬਰੀਜਾ ਤੇ ਈ ਰਿਕਸ਼ਾ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ ਸੀ ਤੇ ਮੌਕੇ 'ਤੇ ਸਰਚ ਕੀਤੀ। ਫਿਰ ਅਸੀਂ ਹਸਪੀਟਲ ਪਹੁੰਚੇ, ਸਰਕਾਰੀ ਹਸਪੀਟਲ ਫਗਵਾੜੇ। ਉੱਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ, ਜਿਹਦੇ ਵਿੱਚ ਪਤੀ, ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ ਡੇਢ ਸਾਲ ਦਾ। ਇੱਕ ਬੰਦਾ ਉਹ ਜ਼ਖਮੀ ਸੀ, ਉਹਨੂੰ ਡਾਕਟਰ ਨੂੰ ਪੁੱਛਿਆ ਗਿਆ, ਉਹਨਾਂ ਆਖਿਆ ਮੈਂ ਉਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਦਾ।
ਅਤੇ ਸਰ, ਜਿਹੜੇ ਵਿਅਕਤੀ ਮਰੇ ਆ, ਡੈਥ ਡੈਥ ਹੋਈ ਆ, ਉਹ ਕਿ ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ?
ਉਹ ਈ ਰਿਕਸ਼ਾ ਦੇ ਸਵਾਰ ਸੀ ਤੇ ਮੰਨ ਦਾ ਨਾਮ ਪੱਪੂ ਜਾਦਵ ਹੈ, ਇੱਕ ਉਹਦੀ ਪਤਨੀ ਸੁਨੀਤਾ ਤੇ ਇੱਕ ਬੱਚੇ ਉਹਨਾਂ ਦਾ ਬੱਚਾ ਡੇਢ ਸਾਲ ਦਾ ਇਆਨ।
ਅਤੇ ਸਰ, ਇਹ ਮਤਲਬ ਕਿ ਕਿੱਦਾਂ ਹੋਇਆ ਐਕਸੀਡੈਂਟ? ਕਿਹੜੀ ਮਤਲਬ ਕਿ ਟਰੱਕ ਦੇ ਵਿੱਚ, ਕਾਰ ਦੇ ਵਿੱਚ, ਇਹ ਕਿੱਦਾਂ ਹੋਇਆ ਐਕਸੀਡੈਂਟ?
ਸਰ, ਮੌਕੇ 'ਤੇ ਦੇਖਿਆ ਕੋਈ ਮੌਕੇ ਦਾ ਗਵਾਹ ਤਾਂ ਕੋਈ ਮਿਲਿਆ ਨਹੀਂ ਮੇਰੇ ਮੈਨੂੰ। ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਟਰਾਲੀ ਸੀ, ਉਹਦੇ ਪਿੱਛੇ ਕਾਰ, ਉਹ ਉਹਦੇ ਪਿੱਛੇ ਈ ਰਿਕਸ਼ਾ ਸੀ, ਉਹਦੇ ਪਿੱਛੇ ਕਾਰ ਦਾ ਐਕਸੀਡੈਂਟ ਹੋਇਆ।